ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਲਓ ਜੀ, ਸਵੇਰ ਦੀ ਬਾਈ ਕੌਫੀ ਚੱਲਦੀ ਆ ਜੀ। 5 ਕੁ ਵਜੇ ਲਾਤੀ ਤੀ ਆਪਾਂ ਨੇ ਕੌਫੀ ਔਰ ਬਿਸਕੁਟ। ਇਹ ਮੁੰਡੇ ਸੇਵਾਦਾਰ ਲੱਗੇ ਹੋਏ ਰੋਟੀ ਦੀ ਤਿਆਰੀ ਕਰਨ। ਆਰਾਮਦਾਰੀ ਨਾਲ, ਆਰਾਮਦਾਰੀ ਨਾਲ ਅੰਗਦ। ਹਾਂ, ਲਿਆ ਵੀ ਲਿਆ ਚੱਕ ਕੇ ਹੋਰ। ਬਾਈ ਆਪਣੇ ਲੰਗਰ ਦੀ ਤਿਆਰੀ ਹੋ ਗਈ। ਭਾਣਜੇ, ਲਿਆ ਚੱਕ ਕੇ। ਇਹ ਬਾਪੂ ਮੱਥਾ ਟੇਕ ਕੇ ਆਇਆ, ਪਹੁੰਚ ਗਿਆ ਬਾਪੂ। ਲਿਆਓ ਬਾਪੂ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਆ ਬਾਪੂ ਜੀ।
ਲਾ ਦੋ ਵੀ, ਲਾ ਦੋ, ਲਾ ਦੋ, ਲਾ ਦੋ। ਲੈ ਲਈ ਜੀ, ਲੈ ਲਈ, ਲੈ ਲਈ।
ਆਓ ਛਕ ਲਓ ਭਾਈ।
ਆਜੋ ਵੀ, ਆਜੋ, ਆਜੋ ਮੁੰਡੇ, ਆਜੋ। ਆ ਲਾਈਨ ਥੋੜ੍ਹੀ ਜਿਹੀ ਦੂਰ ਕਰ ਦਿਓ ਇੱਧਰ ਨੂੰ। ਭਾਣਜੇ, ਇੱਧਰ ਨੂੰ ਕਰ ਦੇ ਇਹਨੂੰ। ਚੱਕ ਲਿਆ। ਬਸ। ਹਾਂ, ਬਸ, ਬਸ, ਬਸ। ਆ ਲਾ ਦੇ ਇੱਧਰ ਨੂੰ, ਚੱਕ ਲਿਆ ਸਾਰੇ। ਨਹੀਂ, ਨਹੀਂ, ਗੱਭੇ ਜਗ੍ਹਾ ਛੱਡ ਲਓ। ਘੁੰਮਣੇ ਸੌਖਾ ਰਹੂਗਾ, ਦੋ ਬੰਦੇ ਆਰਾਮ ਦੇ ਨਾਲ ਘੁੰਮੀ ਜਾਓਗੇ। ਇੱਕ ਇਹਦੇ ਨਾਲ ਲਾ ਦੇ ਛੱਡ ਕੇ ਉਰੇ। ਇੱਥੇ ਛੱਡ ਕੇ ਲਾ ਦੇ ਵੀਰ, ਇੱਥੇ ਰਹਿਣ ਦੇ। ਨਾਲ ਕਾਹਨੂੰ ਜੋੜਨਾ ਏ ਅਗਲੇ। ਬਹੁਤ ਜਗ੍ਹਾ ਯਾਰ, ਆਹ ਥੋੜ੍ਹੀ ਜਗ੍ਹਾ ਏ।
ਗੱਡੀ ਭਾਈ ਅੱਗੇ ਲਗਾ ਕੇ ਲਾ ਲਓ ਵੀਰ ਬਣ ਕੇ। ਜੀ ਛਕ ਲਓ ਭਾਈ, ਗਰਮ ਗਰਮ ਕੌਫੀ ਨਾਲ ਬਿਸਕੁਟ ਛਕ ਕੇ ਜਾਇਓ ਭਾਈ। ਆਜੋ ਵਾਹਿਗੁਰੂ, ਲਾ ਲਓ ਗੱਫੇ ਭਾਈ।
ਲਓ ਬਾਈ, ਲੰਗਰ ਦੀ ਤਿਆਰੀ ਹੋ ਗਈ ਆਪਣੀ। ਕੌਫੀ ਦਾ ਲੰਗਰ ਚੱਲਦਾ ਜੀ। ਬਾਕੀ ਇੱਧਰ ਤਿਆਰੀ ਹੋ ਰਹੀ ਹੈ ਜੀ।
ਸੇਵਾਦਾਰ। ਲਓ ਜੀ, ਚੱਲ ਰਹੀ ਸੇਵਾ। ਇਹ ਚੱਕ ਦੇ ਮੁੰਡਿਆ।
ਹਲਵਾਈ ਖੜਾ ਉੱਧਰ।
ਦੇਖ ਲਿਆ ਹਲਵਾਈ। ਲਓ ਜੀ, ਨਾਨ ਚੱਲਦੇ ਮੁੰਡੇ। ਹੋਰ ਬੀਬੀਓ ਠੀਕ ਹੈ ਜੀ? ਲਓ ਜੀ ਬਾਈ, ਆਪਣਾ ਲੰਗਰ ਹੈ। ਆ ਬਾਈ ਲੱਗੇ ਹੋਏ ਭਾਣਜੇ ਸੇਵਾ ਕਰਨ। ਚੰਗੀ ਤਰ੍ਹਾਂ ਸਾਫ਼ ਕਰ ਦਿਓ ਪੁੱਤ, ਕੱਪੜੇ ਨਹੀਂ ਗੰਦੇ ਹੋਣਗੇ।
ਆ ਜਾਓ ਵਾਹਿਗੁਰੂ ਜੀ, ਆ ਜਾਓ, ਛਕ ਲਓ।
ਕਰਦੇ ਕਰਦੇ ਗੁਲਗੁਲੇ ਜੇ। ਕਰ ਦੋ, ਕਰ ਦੋ ਸਾਫ਼।
ਆ ਜਾਓ ਵਾਹਿਗੁਰੂ ਜੀ, ਆ ਜਾਓ ਭਾਈ, ਛਕ ਲਓ।
ਹਾਂਜੀ ਪੁੱਤ।
ਲਓ ਜੀ।
ਕੋਈ ਗੱਲ ਨਹੀਂ, ਕਰ ਦੇ ਸੈੱਟ।
ਗਰਮੇ ਗਰਮ।
ਲੈ ਵੀਰ।
ਕੌਫੀ ਛਕੋ। ਹੈਲੋ, ਆਜੋ ਬਾਈ ਜੀ, ਆਜੋ। ਗਰਮੇ ਗਰਮ ਮਟਰ ਪਨੀਰ ਜੀ, ਗਰਮੇ ਗਰਮ ਦਾਲ ਜੀ। ਛਕ ਕੇ ਮੇਰਾ ਵੀਰ ਜੀ, ਆਜੋ ਬਾਈ ਜੀ, ਆਜੋ, ਗਰਮੇ ਗਰਮ ਪ੍ਰਸ਼ਾਦਾ ਜੀ। ਗਰਮੇ ਗਰਮ।
ਓਏ ਬੀਬੀ ਕਰ ਰਹੀ ਹੈ ਸੇਵਾ ਵਿਚਾਰੀ ਬੈਠੀ, ਬੈਠ ਨਹੀਂ ਹੁੰਦਾ, ਕੁਰਸੀ ਤੇ ਬੈਠੀ ਹੈ।
ਬੈਠੋ ਤੁਸੀਂ, ਪ੍ਰਸ਼ਾਦਾ ਛਕੋ ਜੀ।
ਪਰ ਫਿਰ ਵੀ ਕਹਿੰਦੀ ਮੈਂ ਸੇਵਾ ਕਰੂੰਗੀ। ਥਾਲ ਲਾ ਰਹੀ ਹੈ ਚਿਣ ਚਿਣ ਕੇ।
ਵੀਰੇ, ਥੋੜ੍ਹਾ ਹੋਰ ਰਸਤਾ ਛੱਡ ਵੀਰੇ, ਇੱਥੇ। ਆ ਜਾਓ ਜੀ, ਛਕੋ ਜੀ ਪ੍ਰਸ਼ਾਦਾ ਜੀ, ਪ੍ਰਸ਼ਾਦਾ।
ਆ ਜਾਓ ਵੀਰੇ, ਆ ਜਾਓ, ਛਕ ਲਓ ਭੈਣ ਜੀ, ਆ ਜਾਓ ਭਾਈ।
ਆ ਲਓ ਜੀ।
ਲਾਓ ਗੱਫੇ। ਆ ਜਾਓ ਭਾਈ, ਆ ਜਾਓ, ਛਕ ਲਓ। ਗਰਮੇ ਗਰਮ ਪ੍ਰਸ਼ਾਦਾ ਛਕੋ ਭਾਈ। ਆ ਜਾਓ ਵਾਹਿਗੁਰੂ ਜੀ। ਲਾ ਲਓ ਗੱਫੇ।
ਗਰਮੇ ਗਰਮ ਮਟਰ ਪਨੀਰ, ਗਰਮੇ ਗਰਮ ਦਾਲ, ਗਰਮੇ ਗਰਮ ਪ੍ਰਸ਼ਾਦਾ, ਨਾਲ ਲੱਸੀ। ਸੇਵਾਦਾਰੋ, ਸੰਗਤਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਬਿਠਾ ਲਓ, ਪ੍ਰਸ਼ਾਦਾ ਛਕਾਓ।
ਲੋ ਬਾਈ, ਸੇਵਾ ਚੱਲਦੀ ਹੈ।
ਲੈ ਵੀਰੇ,
ਜੀ ਤੇ ਬਿਨਾਂ ਨਹੀਂ ਬੋਲਣਾ।
ਗਲਾਸ ਰੱਖੀ ਵੀਰੇ।
ਹੱਥ ਬੰਨ੍ਹ ਲਓ ਅਗਲੇ ਮੂਹਰੇ। ਆਜੋ ਭਾਈ, ਲਾ ਲਓ ਗੱਫੇ ਵੀਰੇ।
ਆ ਲਓ ਜੀ।
ਛਕੋ ਪੁੱਤ।
ਸਿਰ ਢੱਕ ਲਈ ਵੀਰੇ।
ਥਾਲਾਂ 'ਚ ਕੱਪੜਾ ਮਾਰ ਦੇ।
ਹਾਂ, ਚਲੋ ਚਲੋ, ਸਿਰ ਢੱਕ ਲਓ ਮਾੜਾ ਜਿਹਾ ਬਸ।
ਛਕ ਲਓ। ਸਿਰ ਢੱਕ ਕੇ ਭਾਈ ਪੰਗਤਾਂ 'ਚ ਬੈਠ ਕੇ ਆਰਾਮ ਨਾਲ ਛਕੋ।
ਚਮਚਾ ਰੱਖੀ ਵੀਰੇ, ਚਮਚਾ।
ਆਜੋ ਭੈਣ ਜੀ, ਆਜੋ, ਛਕ ਲਓ ਭਾਈ ਪ੍ਰਸ਼ਾਦਾ, ਛਕ ਲਓ ਗਰਮੇ ਗਰਮ। ਸਾਰੋਂ ਹੀ ਵਸਤੂਆਂ ਗਰਮ ਮਿਲਣਗੀਆਂ।
ਲੈ ਲਓ।
ਉਰੇ ਨਾ ਖੜਨ ਦੇ ਕਰ।
ਛਕ ਲਓ।
10 ਤਾਂ ਬਹੁਤ ਹੋ ਗਿਆ ਹਨਾ।
ਹੋਰ ਭੀੜ ਤਾਂ ਦੇਖ ਲੈ ਕਿੰਨੀ ਹੋ ਗਈ ਯਾਰ।
ਥਾਲ ਹੀ ਨਹੀਂ ਪੂਰੇ ਹੋ ਰਹੇ।
ਉਹ ਥਾਲ ਨਹੀਂ ਪੂਰੇ ਹੁੰਦੇ ਯਾਰ।
ਥਾਲ ਭਾਂਡੇ ਘਟ ਗਏ, ਭੀੜ ਹੋ ਗਈ ਨਾ ਇੱਕ।
ਉਹ ਥਾਲ ਤਾਂ ਬਹੁਤ ਆ, ਪਿੱਛੇ ਤੇ ਲੈ ਕੇ ਹੀ ਨਹੀਂ ਆਉਂਦਾ ਕੋਈ।
ਉਹ ਨਹੀਂ, ਮਾਂਜਣੇ ਵਾਲੇ ਬੰਦੇ ਤਾਂ ਐ ਤਾਂ ਪੰਜ ਛੇ ਲੱਗੇ ਵੇ ਹੁਣ।
ਆਜੋ ਵੀਰੇ, ਆਜੋ, ਛਕੋ ਭਾਈ। ਲੱਸੀ ਪੀਓ ਭਾਈ, ਮਸਾਲੇਦਾਰ ਲੱਸੀ। ਪ੍ਰਸ਼ਾਦਾ ਛਕਣਾ ਭਾਈ, ਪ੍ਰਸ਼ਾਦਾ ਛਕੋ। ਇਹਨਾਂ ਨੇ ਕੌਫੀ ਛਕਣੀ, ਕੌਫੀ ਛਕੋ। ਆਜੋ ਬੀਬੀ, ਆਜੋ ਭਾਈ, ਆਜੋ ਬਾਬਾ ਜੀ, ਛਕ ਲਓ ਵਾਹਿਗੁਰੂ।
ਬਾਈ, ਥਾਲਾਂ ਨੂੰ ਹਿੰਮਤ ਕਰਾਓ।
ਬੈਂਚ ਲੱਗੇ ਹੋਏ ਨੇ ਭਾਈ, ਉਹਨਾਂ ਤੇ ਬੈਠ ਕੇ ਆਰਾਮ ਨਾਲ ਛਕੋ।
ਥਾਲ ਥਾਲ।
ਥਾਲ ਪਹੁੰਚਾਓ ਭਾਈ ਅੱਗੇ। ਸਾਫ਼ ਕਰੇ ਵੇ ਥਾਲ ਆ ਗਏ। ਆ ਬਰਤਨ ਲੈ ਲਓ ਭਾਈ। ਚਮਚੇ ਪਹੁੰਚਾਓ ਭਾਈ ਸਾਫ਼ ਕਰੇ ਹੋਏ। ਆਜੋ ਵਾਹਿਗੁਰੂ, ਆਜੋ ਭੈਣ ਜੀ, ਆਜੋ ਭਾਈ।
ਦੇਖ ਲਾ।
ਇਹ ਸੈੱਟ ਬਣਾ ਰਹੇ ਆ।
ਸੈੱਟ ਬਣਾਉਣੇ ਪੈਂਦੇ ਆ, ਦੇਖ ਤਾਂ ਸਹੀ।
ਕੇ ਜਾਇਓ ਭਾਈ।
ਆ ਲਓ ਜੀ, ਗਲਾਸ ਲਓ ਜੀ। ਉਹ ਲੱਸੀ ਕਰਕੇ ਇਕੱਲੇ ਗਲਾਸ ਜ਼ਿਆਦਾ ਲੱਗਦੇ ਆ ਯਾਰ।
ਹਾਂ।
ਗਰਮੇ ਗਰਮ।
ਆ ਲਓ ਜੀ।
ਫੜਾਓ ਜੀ, ਫੜਾਓ।
ਧੰਨਵਾਦ ਭਾਈ।
ਦਿਖਾ ਦੇਗਾ ਇੰਨੀ ਕੁ ਪਰਚੀ ਦਾ 3000 ਰੁਪਏ ਮੰਗਦੇ ਆ ਕਮੇਟੀ ਵਾਲੇ। ਕਿਆ ਕਰੂੰਗਾ ਬੰਦਾ, ਗਰੀਬ ਬੰਦਾ ਦੱਸ।
ਅੰਨੀ ਕੁ ਜਗ੍ਹਾ ਦਾ 3000 ਰੁਪਿਆ
ਮੈਨੂੰ ਕਹਿੰਦੇ ਤੁਸੀਂ ਤਾਂ ਲੋਕਾਂ ਨੂੰ ਕਹਿੰਦੇ ਹੋ, ਫਿਰ ਗਾਹ ਪਾਉਂਦਾ। ਪਹਿਲਾਂ 45,000 ਰੁਪਇਆ ਭਰਿਆ।
ਚੱਲ ਕੋਈ
ਸਭਾ ਨੂੰ। ਬਹੁਤ ਪੈਸਾ ਲਾਉਂਦੇ।
ਆਜੋ ਭਾਈ, ਆਜੋ।
ਬਾਈ, ਆ ਵੀ ਕੰਮ ਹੋ ਜਾਂਦਾ ਉਰੇ। ਉਹ ਆ ਚੱਕ ਹੋ ਜਣੀ ਯਾਰ। ਬੋਲੇ ਸੋ ਨਿਹਾਲ। ਲਿਆ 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 ਲਿਆ, ਆਉਣ ਦੇ, ਆਉਣ ਦੇ, ਆਉਣ ਦੇ।
ਆਣ ਦੇ ਬਾਈ ਤੂੰ ਵੀ। ਲੋ ਵੀਰ ਜੀ, ਭੀੜ ਦੇਖ ਲਓ ਸ੍ਰੀ ਫਤਿਹਗੜ੍ਹ ਸਾਹਿਬ, ਬਹੁਤ ਜ਼ਿਆਦਾ ਭੀੜ ਆ ਜੀ, ਜਾਮ ਲੱਗਿਆ ਪਿਆ ਪੂਰਾ। ਉਹ ਆ ਰਿਹਾ ਬੰਦਾ ਇੱਕ। ਦੁਕਾਨਾਂ ਬਾਈ ਪੂਰੀਆਂ ਲੱਗੀਆਂ ਹੋਈਆਂ, ਸਭਾ ਵਾਂਗੂ, ਜਿਵੇਂ ਸਭਾ ਦਾ ਹੁੰਦਾ ਹੈ ਨਾ ਮਾਹੌਲ, ਉਹ ਚੀਜ਼ ਹੈ। ਸੰਗਤ ਬਹੁਤ ਹੈ ਜੀ। ਅੱਗੇ ਸਿੱਧੀ ਇੱਧਰ ਆਪਣਾ ਰੇਲਵੇ ਸਟੇਸ਼ਨ, ਸਾਰੀ ਇੱਧਰ ਨੂੰ ਪੂਰੀ ਭਰੀ ਪਈ ਹੈ ਜੀ। ਬਾਈ ਲੰਗਰ ਦੀ ਹੋ ਗਈ ਸਮਾਪਤੀ, ਮੁੰਡਾ ਲੱਗ ਗਿਆ ਸਮਾਨ ਇਕੱਠੇ ਕਰਨ ਸੇਵਾਦਾਰ।
ਪਾ ਲਓ ਭਾਈ, ਲਿਫਾਫਾ ਲਿਆ ਕੇ ਪ੍ਰਸ਼ਾਦਾ ਪਾਣੀ ਪਵਾ ਲਓ।
ਤੇ ਬਾਈ ਹੁਣ ਜਿਹੜਾ ਰਹਿ ਗਿਆ ਆਪਣਾ ਨਾਲ ਦੀ ਨਾਲ ਜਿਹਨਾਂ ਨੂੰ ਲੋੜ ਹੈ ਸੰਗਤਾਂ ਨੂੰ ਦੇਈ ਜਾਂਦੇ ਆ। ਬਾਲਟੀ ਉਹ ਪਾ ਦੇ। ਲਓ ਬਾਈ।
ਲਿਫਾਫਾ ਲੈ ਕੇ ਪ੍ਰਸ਼ਾਦਾ ਪਵਾ ਲਓ ਭਾਈ।
ਲਓ ਜੀ।
ਲਿਫਾਫਾ ਲੈ ਕੇ ਪ੍ਰਸ਼ਾਦਾ ਪਵਾ ਲਓ, ਲਿਫਾਫਾ ਲਿਆਓ ਭਾਈ।
ਲੰਗਰ ਆਪਣਾ ਪੂਰਾ ਪੂਰਾ ਐਨ ਵਧੀਆ ਚੱਲ ਰਿਹਾ ਜੀ। ਲੱਸੀ ਲੁੱਸੀ।
ਲੱਸੀ ਪਵਾ ਲਓ, ਪਾਣੀ।
ਲੱਸੀ ਪਈ ਆ।
ਲਓ ਜੀ ਬਾਈ, ਹੁਣ ਆਪਾਂ ਚੱਲੇ ਘਰ ਨੂੰ ਤੇ ਬਾਕੀ ਸੰਗਤ ਸਮਾਨ ਸਮੂਨ ਲੈ ਕੇ ਕੱਲ੍ਹ ਨੂੰ ਆਉਂਗੇ। ਸਮਾਨ ਜ਼ਿਆਦਾ ਏ, ਭਾਂਡੇ ਭੂੰਡੇ ਮਾਂਜ ਕੇ ਬਾਕੀ। ਹਾਂ,
ਧੁੰਦ ਪੈ ਜਾਣੀ, ਟਰੈਕਟਰ ਨਾਲ ਜਾਣਾ ਔਖਾ ਹੋ ਜਾਣਾ।
ਔਖਾ ਹੋ ਜਾਣਾ, ਧੁੰਦ ਪੈ ਗਈ ਬਹੁਤ।
ਸਵੇਰੇ ਜਾਣਾ ਠੀਕ ਆ।
ਹਾਂ, ਬਾਕੀ
ਸਵੇਰੇ ਚਲੇ ਤਾਂ ਜਾਉਂਗੇ। ਸਮਾਨ ਵੀ ਛੱਡਣਾ ਯਾਰ, ਕਈ ਜਗ੍ਹਾ ਸਮਾਨ ਛੱਡਣਾ।
ਉਰੇ ਦਾ ਵੀ ਸਮਾਨ ਸਮੂਨ ਆ ਨਾ, ਉਹ ਫਿਰ ਦਿੱਕਤ ਆਊਗੀ। ਮੈਂ ਬਾਈ ਅਸੀਂ ਚੱਲੇ ਹੁਣ, ਬਾਕੀ ਫਿਰ ਬਾਕੀ ਇਹ ਬੰਦੇ ਕੱਲ੍ਹ ਨੂੰ ਆਉਂਗੇ।
ਸਮਾਨ ਵੀ ਕਈ ਜਗ੍ਹਾ ਕੱਲੀ ਕੱਲੀ ਚੀਜ਼ ਪੂਰੀ ਕਰਨੀ ਆ।
ਸਾਰਾ ਚਲੋ ਬਾਕੀ ਮਿਲਦੇ ਬਾਈ ਅਗਲੀ ਵੀਡੀਓ 'ਚ।